ਸਾਰੀ ਨਾਲ ਹੈ ਤਾਂ ਸਾਰੇ ਪੱਗਾਂ ਪੁੱਗਾਂ ਲਾਤੀਆਂ ਆਪਣੇ ਬੰਦਿਆਂ ਨੇ।
ਆ ਵੇਖ ਲੋ, ਇਹ ਪੰਜਾਬ ਪੁਲਿਸ ਦੀ ਕਰਤੂਤ। ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨਾਲ ਮੀਟਿੰਗ ਕਰਕੇ ਖੁੱਡੀਆਂ ਖੁੱਡੀਆਂ ਜਿਹੜਾ ਇਹਨਾਂ ਦਾ ਕਟਾਰੂ ਚੱਕ ਕੁੜੀ ਬਲਾਤਕਾਰੀ ਜਿਹੜਾ ਉਹ ਬੰਦੇ ਨੇ ਨਮਕ ਹਰਾਮੀ ਕੀਤੀ ਕਿਸਾਨਾਂ ਨਾਲ, ਕਿਸਾਨਾਂ ਨਾਲ ਨਮਕ ਹਰਾਮੀ ਕੀਤੀ ਆ।
ਪ੍ਰਸ਼ਾਸਨ ਆ ਗਿਆ ਬਈ ਚੜ ਕੇ ਵੱਡੀ ਗਿਣਤੀ ਦੇ ਵਿੱਚ। ਆਹ ਦੇਖ ਸਕਦੇ ਹੋ ਕਿਵੇਂ ਪ੍ਰਸ਼ਾਸਨ ਚੜ ਕੇ ਆ ਗਿਆ ਪੂਰਾ ਵੱਡੀ ਗਿਣਤੀ ਦੇ ਵਿੱਚ। ਖਨੌਰੀ ਬਾਰਡਰ ਤੇ ਪ੍ਰਸ਼ਾਸਨ ਆ ਗਿਆ, ਪੂਰਾ ਚੜ ਕੇ ਆ ਗਿਆ ਪ੍ਰਸ਼ਾਸਨ। ਦੇਖ ਸਕਦੇ ਹੋ ਕਿੱਡਾ ਵੱਡਾ ਲਾਮ ਲਸ਼ਕਰ ਲੈ ਕੇ ਪ੍ਰਸ਼ਾਸਨ ਪਹੁੰਚ ਚੁੱਕਿਆ ਖਨੌਰੀ ਬਾਰਡਰ ਦੇ ਉੱਤੇ। ਆਹ ਪ੍ਰਸ਼ਾਸਨ ਚੜ ਕੇ ਆ ਗਿਆ ਬਈ, ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ।
ਜੀ ਪਹੁੰਚ ਰਿਹਾ ਹੈ, ਪਹੁੰਚ ਰਿਹਾ ਜੀ ਕਿਸਾਨਾਂ ਦੇ
ਆਹ ਹਮਲਾ ਕਰਨ ਦੇ ਲਈ ਪਹੁੰਚ ਗਏ।
ਜੇ ਸਾਨੂੰ ਫੜ ਲਓ, ਗੋਲੀਆਂ ਮਾਰੋ ਸਾਡੇ, ਮਾਰੋ ਸਾਨੂੰ।
ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਚੜ੍ਹ ਕੇ ਆ ਗਿਆ, ਦੇਖ ਸਕਦੇ ਹੋ ਗੱਡੀਆਂ ਬਾਈ ਤੁਸੀਂ, ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਚੜ੍ਹ ਕੇ ਆ ਗਿਆ। ਬਹਿ ਜਾਓ, ਬਹਿ ਜਾਓ ਸਾਰੇ, ਬਹਿ ਜਾਓ ਬਾਈ। ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨ ਚੜ੍ਹ ਕੇ ਆ ਗਿਆ।
ਉਹ ਥੋੜੀ ਐ ਐਵੇਂ ਐ।
ਪ੍ਰਸ਼ਾਸਨ ਆ ਗਿਆ ਬਾਈ ਚੜ੍ਹ ਕੇ ਵੱਡੀ ਗਿਣਤੀ ਦੇ ਵਿੱਚ। ਆਹ ਦੇਖ ਸਕਦੇ ਹੋ ਕਿਵੇਂ ਪ੍ਰਸ਼ਾਸਨ ਚੜ੍ਹ ਕੇ ਆ ਗਿਆ ਪੂਰਾ ਵੱਡੀ ਗਿਣਤੀ ਦੇ ਵਿੱਚ। ਖਨੌਰੀ ਬਾਰਡਰ ਤੇ ਪ੍ਰਸ਼ਾਸਨ ਆ ਗਿਆ, ਪੂਰਾ ਚੜ੍ਹ ਕੇ ਆ ਗਿਆ ਪ੍ਰਸ਼ਾਸਨ। ਦੇਖ ਸਕਦੇ ਹੋ ਕਿੱਡਾ ਵੱਡਾ ਲਾਮ ਲਸ਼ਕਰ ਲੈ ਕੇ ਪ੍ਰਸ਼ਾਸਨ ਪਹੁੰਚ ਚੁੱਕਿਆ ਖਨੌਰੀ ਬਾਰਡਰ ਦੇ ਉੱਤੇ। ਆਹ ਪ੍ਰਸ਼ਾਸਨ ਚੜ੍ਹ ਕੇ ਆ ਗਿਆ ਬਾਈ, ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ।
ਜੀ ਪਹੁੰਚ ਰਿਹਾ ਹੈ, ਪਹੁੰਚ ਰਿਹਾ ਜੀ ਕਿਸਾਨਾਂ ਦੇ।
ਆਹ ਹਮਲਾ ਕਰਨ ਦੇ ਲਈ ਪਹੁੰਚ ਗਏ।
ਮੁਰਦਾਬਾਦ, ਮੁਰਦਾਬਾਦ। ਜੇ ਸਾਨੂੰ ਫੜ ਲਓ, ਗੋਲੀਆਂ ਮਾਰੋ ਸਾਡੇ, ਮਾਰ ਦਿਓ ਸਾਨੂੰ।
ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਚੜ੍ਹ ਕੇ ਆ ਗਿਆ, ਦੇਖ ਸਕਦੇ ਹੋ ਗੱਡੀਆਂ ਬਾਈ ਤੁਸੀਂ, ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਚੜ੍ਹ ਕੇ ਆ ਗਿਆ। ਬਹਿ ਜਾਓ, ਬਹਿ ਜਾਓ ਸਾਰੇ, ਬਹਿ ਜਾਓ ਬਾਈ। ਵੱਡੀ ਗਿਣਤੀ ਦੇ ਵਿੱਚ ਪ੍ਰਸ਼ਾਸਨ ਚੜ੍ਹ ਕੇ ਆ ਗਿਆ।
ਉਹ ਥੋੜੀ ਐ, ਐਵੇਂ ਐ।